ਜੀਵਨ ਜਾਚ ਦਿੱਤੀ ਹੈ ਸਾਧ ਸੰਗਤ ਜੀ। ਉਹ ਜੀਵਨ ਜਾਚ ਸੀ, ਇੱਕੋ ਹੀ ਵਾਰੀ ਹੈ ਗੋਬਿੰਦ ਨੂੰ ਮਿਲਣ ਦੀ। ਆਓ, ਸਮਾਪਤੀ ਦਾ ਸਮਾਂ ਲਾਗੇ ਆ ਰਿਹਾ ਹੈ, ਇਸ ਕਰਕੇ ਆਪਾਂ ਵੀ ਜੀਵਨ ਜਾਚ ਸਿੱਖੀਏ। ਤੇ ਇੱਕ ਬੇਨਤੀ ਮੈਂ ਹਰੇਕ ਦੀਵਾਨ ਤੇ ਕਰਦਾ ਹੁੰਦਾ, ਕਿਉਂਕਿ ਸਾਡੇ ਮਨਾਂ ਦੇ ਅੰਦਰ ਨਾ ਇੱਕ ਗੱਲ ਜ਼ਿਹਨ ਦੇ ਵਿੱਚ ਬੈਠੀ ਹੈ ਕਿ ਚਲੋ ਜਿਹੜੀ ਗੁਰਬਾਣੀ ਦੀਆਂ ਗੱਲਾਂ, ਗੁਰਬਾਣੀ ਦੀ ਵਿਚਾਰ ਸਾਨੂੰ ਸਮਝ ਨਹੀਂ ਲੱਗਦੀ। ਹੁੰਦੀ ਹੈ ਨਾ ਗੱਲ, ਆਮ ਤੌਰ ਤੇ ਕਹਿ ਦਿੱਤਾ ਜਾਂਦਾ ਤੇ ਪਿਆਰੇ, ਜੇ ਸਮਝ ਹੀ ਨਹੀਂ ਸੀ ਲੱਗਣੀ, ਫਿਰ ਘਰੇ ਸਹਿਜ ਪਾਠ ਕਾਹਤੋਂ ਕਰਾਇਆ? ਜਦੋਂ ਤੈਨੂੰ ਸਮਝ ਹੀ ਨਹੀਂ, ਇਹ ਕਹਿ ਵੀ ਮੈਂ ਸਮਝਣਾ ਹੀ ਨਹੀਂ ਚਾਹੁੰਦਾ, ਜਾਂ ਇਹ ਕਹਿ ਵੀ ਗੁਰੂ ਅੱਗੇ ਅਰਦਾਸ ਕਰ ਦੇਣਾ, ਪਾਤਸ਼ਾਹ, ਜਿਹੜੀ ਜੀਵਨ ਜਾਚ ਤੁਸੀਂ ਸਾਨੂੰ ਸਿਖਾਉਣਾ ਚਾਹੁੰਦੇ ਹੋ, ਤੁੱਛ ਬੁੱਧੀ ਮੈਨੂੰ ਬਖਸ਼ ਦੇ। ਪਰ ਜੇ ਤੂੰ ਇਸ ਗੱਲ ਕਰਕੇ ਤੂੰ ਤੇ ਜਮਾਂ ਹੀ ਸੁਖਾਲਾ ਹੋ ਜਾਣਾ ਨਾ ਵੀ ਗੁਰਬਾਣੀ ਦੀ ਸਮਝ, ਫਿਰ ਗੁਰਬਾਣੀ ਹੋਰ ਕਿਸੇ ਕਿਹਨਾਂ ਵਾਸਤੇ ਹੈ? ਗੁਰੂ ਕੀ ਬਾਣੀ ਦੀ ਵਿਚਾਰ। ਗੁਰੂ ਦੀ ਸਭ ਨਾਲੋਂ ਵੱਡੀ ਸੇਵਾ ਪਤਾ ਕੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ। ਜਿਹੜੇ ਗੁਰੂ ਕੀ ਬਾਣੀ ਪੜ੍ਹਦੇ ਆ ਨਾ ਵੀਰ, ਉਹਨਾਂ ਨੂੰ ਪਤਾ ਵੀ ਗੁਰੂ ਕਹਿੰਦਾ ਵੀ ਸਭ ਨਾਲੋਂ ਵੱਡੀ ਸੇਵਾ ਹੈ, ਤਨ ਕਰਕੇ ਤੇ ਕੋਈ ਵੀ ਕਰ ਸਕਦਾ ਹੈ। ਆ ਤੁਰੇ ਜਾਂਦੇ ਡਿੱਗੇ ਨੂੰ ਕੋਈ ਵੀ ਉਠਾ ਸਕਦਾ, ਉਠਾਉਣਾ ਚਾਹੀਦਾ ਹੈ। ਪਰ ਸਭ ਨਾਲੋਂ ਵੱਡੀ ਗੁਰੂ ਦੇ ਸ਼ਬਦ ਦੀ ਸੇਵਾ ਹੈ। ਉਹ ਪਤਾ ਕੀ ਹੈ? ਗੁਰ ਕੀ ਸੇਵਾ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਸਭ ਨਾਲੋਂ ਵੱਡੀ ਗੁਰੂ ਦੀ ਸੇਵਾ ਹੈ। ਕਿਉਂ? ਕਿਉਂਕਿ ਗੁਰੂ ਸਮਝਾਉਂਦਾ ਹੈ। ਗੁਰੂ ਕਹਿੰਦਾ ਕਿ ਤੂੰ ਇਸ ਧਰਤੀ ਤੇ ਆਇਆ ਹੈ, ਤੂੰ ਮੇਰੇ ਤੋਂ ਜੀਵਨ ਜਾਚ। ਚੰਗਾ ਅਧਿਆਪਕ ਕਿਹੜਾ? ਚੰਗਾ ਅਧਿਆਪਕ ਪਤਾ ਕਿਹੜਾ ਹੁੰਦਾ? ਵੀ ਮੇਰਾ ਸਟੂਡੈਂਟ ਹੈ ਜਿਹੜਾ, ਮੇਰੇ ਕੋਲੇ ਜਿਹੜਾ ਬੱਚਾ ਪੜ੍ਹਦਾ, ਇਹਨੂੰ ਮੈਂ ਚੰਗੀ ਵਿੱਦਿਆ ਦੇਵਾਂ ਵੀ ਤਾਂ ਕਿ ਇਹ ਚੰਗੇ ਨੰਬਰ ਲੈ ਕੇ ਪਾਸ ਹੋ ਜੇ, ਤਾਂ ਕਿ ਮੇਰੀ ਵੀ ਸੋਭਾ ਹੋਵੇ। ਤੇ ਸਾਧ ਸੰਗਤ ਜੀ, ਗੁਰੂ ਦੀ ਸੇਵਾ ਸੀ ਸਭ ਨਾਲੋਂ ਵੱਡੀ ਵਿਚਾਰ ਸੀ। ਤੇ ਆਮ ਤੌਰ ਤੇ ਸਿੱਖ ਸਿੱਖ ਆਪਾਂ ਕਹੀ ਜਾਂਦੇ ਨਾ ਵੀ ਅਸੀਂ ਸਿੱਖ ਹਾਂ, ਸਿੱਖ ਹਾਂ। ਜੇ ਕਿਸੇ ਨੂੰ ਕਹੀਏ ਵੀ ਸਿੱਖੀ ਚੱਲੀ ਕਿੱਥੋਂ ਹੈ, ਉੱਥੇ ਆਣ ਕੇ ਬਸ। ਪਤਾ ਕੀ ਹੈ ਸਿੱਖੀ? ਪਤਾ ਕੀ ਹੈ ਸਿੱਖੀ? ਸਿੱਖਿਆ ਗੁਰ ਵਿਚਾਰ। ਗੁਰੂ ਦੀ ਵਿਚਾਰ ਹੀ ਸਿੱਖੀ ਹੈ। ਨਹੀਂ ਤੇ ਭੇਖੀ ਮੇਰੇ ਵਰਗੇ ਕਿਰਪਾਨਾਂ ਵੀ ਪਾਈ ਫਿਰਦੇ ਆ, ਚਿੱਟੇ ਬਾਣੇ ਵੀ ਪਾ ਲੈਂਦੇ ਆ, ਦਸਤਾਰਾਂ ਵੀ ਬੰਨ੍ਹ ਲੈਂਦੇ ਆ, ਬਹੁਤ ਕੁਝ, ਬਹੁਤ ਕੁਝ ਹੈ, ਪਰ ਅੰਦਰ ਖੋਖਲੇ ਆ। ਬਾਹਰਲਾ ਲਿਬਾਸ ਨਹੀਂ। ਗੁਰੂ ਦੀ ਵਿਚਾਰ ਜਿੰਨਾ ਚਿਰ ਜੀਵਨ ਦੇ ਵਿੱਚ ਨਹੀਂ, ਪਿਆਰਿਆ, ਤੂੰ ਸਿੱਖ ਕਹਾਈ ਜਾ ਰਿਹਾ, ਪਰ ਸਿੱਖ ਹੈ ਨਹੀਂ। ਕਿਉਂ? ਕਿਉਂਕਿ ਸਿੱਖੀ ਸਿੱਖਿਆ ਗੁਰ ਵਿਚਾਰ। ਗੁਰੂ ਦੀ ਵਿਚਾਰ ਹੀ ਸਿੱਖੀ ਸੀ। ਤੇ ਉਸ ਵਿਚਾਰ ਨੂੰ ਕਿੱਡੀ ਛੇਤੀ ਆਪਾਂ ਕਹਿ ਦਿੰਦੇ ਹਾਂ ਨਾ ਵੀ ਸਾਨੂੰ ਤੇ ਬਾਬਾ ਜੀ ਸਮਝ ਨਹੀਂ ਲੱਗਦੀ। ਪਿਆਰਿਆ, ਫਿਰ ਕਿਹਦੇ ਵਾਸਤੇ ਹੈ ਗੁਰੂ ਕੀ ਬਾਣੀ? ਇਹ 15 ਭਗਤਾਂ ਦੀ ਰੂਹ ਹੈ, 11 ਭੱਟ ਸਾਹਿਬਾਨਾਂ ਦੀ ਰੂਹ ਹੈ, 6 ਗੁਰੂ ਸਾਹਿਬਾਨਾਂ ਦੀ ਰੂਹ ਹੈ, 3 ਸਿੱਖਾਂ ਦੀ ਰੂਹ ਹੈ। ਕਿਸੇ ਵਿਦਵਾਨ ਨੇ ਕਿਹਾ ਨਾ, ਕਹਿੰਦੇ ਇਹ ਗੁਰੂ ਗ੍ਰੰਥ ਜੀ ਜੋਤੀ ਹੈ, ਦਿਸਦਾ ਪ੍ਰਤੱਖ ਨਜ਼ਾਰਾ ਹੈ। ਇੱਕ ਸਭਾ ਚ ਨਾਨਕ ਬੈਠਾ ਹੈ, ਦੂਜਾ ਰਵਿਦਾਸ ਪਿਆਰਾ ਹੈ। ਇੱਥੇ ਸੋਨੇ ਵਾਂਗੂ ਉੱਘੜੀਆਂ ਲਾਈਟਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਦੀ ਪਾਕ ਉਮੀਦ ਦੀਆਂ। ਇੱਥੇ ਰੱਬ ਬਰਾਬਰ ਮਿਲਿਆ ਏ ਸਨਮਾਨ ਕਬੀਰ ਜੁਲਾਹੇ ਨੂੰ, ਇੱਥੇ ਨਾਮਦੇਵ ਕੋਈ ਛੀਂਬਾ ਵੀ ਬੈਠਾ ਹੈ ਖੱਟ ਕੇ ਲਾਹੇ ਨੂੰ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇਹਦੇ ਇੱਕ ਇੱਕ ਸੁੰਦਰ ਪੰਨੇ ਤੇ ਖਿਲਰੇ ਨੇ ਸੁੰਦਰ ਪੰਨੇ ਨੇ। ਜਦ ਮਨ ਚਿੱਤ ਲਾ ਕੇ ਪੜ੍ਹੇ ਕੋਈ ਗੁਰੂ ਨੌਵੇਂ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭੁੱਲੜੇ ਲੋਕਾਂ ਨੂੰ। ਤੂੰ ਤੇ ਰਾਹ ਹੀ ਨਹੀਂ ਲੱਭਿਆ, ਤੂੰ ਤੇ ਆਪਣੇ ਰਸਤੇ ਤੋਂ ਹੀ ਮਨਫੀ ਹੋਇਆ ਬੈਠਾ ਪਿਆਰਿਆ। ਜਿਹੜਾ ਰਾਹ ਹੈ, ਗੁਰੂ ਕੀ ਬਾਣੀ ਰਾਹ ਹੈ, ਰਸਤਾ ਹੈ। ਤੇ ਤੂੰ ਫਿਰ ਜੇ ਉਸ ਪੌੜੀ ਤੇ ਨਾ ਚੜ੍ਹੇਗਾ, ਜੇ ਤੂੰ, ਕਿਉਂਕਿ ਬਹੁਤ ਤਰ੍ਹਾਂ ਦੇ ਜਿਹੜੇ ਸਾਡੇ ਵਰਗੇ ਵਿਦਵਾਨ ਹੈ ਜਾਂ ਬਹੁਤ ਹੈ, ਇੱਧਰ ਦੀਆਂ ਗੱਲਾਂ, ਉੱਧਰ ਦੀਆਂ ਗੱਲਾਂ ਸੁਣਾ ਕੇ ਤੁਹਾਨੂੰ ਚਲੇ ਜਾਣਗੇ। ਅਸੀਂ ਬੜੀ ਵਾਹ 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 ਕਰਦੇ ਹਾਂ ਵੀ ਫਲਾਣੇ ਬੰਦੇ ਨੇ ਬੜੀਆਂ ਗੱਲਾਂ ਸੁਣਾਈਆਂ, ਵੀ ਕਹਾਣੀਆਂ ਸੁਣਾਈਆਂ। ਕਹਾਣੀ ਦਾ ਲਫ਼ਜ਼ੀ ਅਰਥ ਪਤਾ ਕੀ ਹੁੰਦਾ ਹੈ? ਕਹਾ ਨਹੀਂ, ਵੀ ਉਹ ਜਿਹੜੀ ਗੱਲ ਹੈ ਉਹ ਹੈ ਨਹੀਂ, ਪਰ ਤੇਰੇ ਰਸ ਵਾਸਤੇ, ਤੇਰੇ ਕੰਨ ਨੂੰ ਸੁਣਨ ਦੇ ਵਿੱਚ ਚੰਗਾ ਲੱਗ ਰਿਹਾ ਤਾਂ ਸੁਣਾ ਰਿਹਾ ਤੈਨੂੰ ਮੈਂ। ਕਹਾਣੀ ਦਾ ਲਫ਼ਜ਼ੀ ਅਰਥ ਇਹ ਹੈ। ਪਰ ਜੇ ਤੂੰ ਗੁਰੂ ਦੇ ਇਤਿਹਾਸ ਦੀ ਗੱਲ ਕਰਦਾ ਹੈ, ਜੇ ਤੂੰ ਗੁਰੂ ਕੀ ਬਾਣੀ ਦੀ ਗੱਲ ਕਰਦਾ ਹੈ, ਇਤਿਹਾਸ ਦਾ ਲਫ਼ਜ਼ੀ ਅਰਥ ਪਤਾ ਕੀ ਹੁੰਦਾ? ਇਹ ਤੇ ਹੋਇਆ ਹੀ ਹੈ, ਇਤਿਹਾਸ, ਇਹ ਤੇ ਹੋਇਆ ਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ। ਤੇ ਗੁਰੂ ਕੀ ਬਾਣੀ ਹੈ ਜਿਹੜੀ ਪਿਆਰਿਓ, ਇਹ ਆਪਾਂ ਜੀਵਨ ਜਾਚ ਸਿੱਖੀਏ। ਮਹਿੰਗੇ ਲਫ਼ਜ਼ ਜ਼ਰੂਰ ਨੇ, ਪਰ ਬਹੁਤ ਸੁਚੱਜੇ ਢੰਗ ਦੇ ਨਾਲ, ਬੜੇ ਤਰੀਕੇ ਦੇ ਨਾਲ, ਬੜੇ ਐਗਜ਼ਾਮਪਲ ਦੇ ਦੇ ਕੇ ਸਮਝਾਉਣ ਦਾ ਯਤਨ ਕਰੀਦਾ। ਗੁਰੂ ਬਖਸ਼ਿਸ਼ ਕਰੇ, ਜਿੰਨੀ ਕੁ ਬੁੱਧੀ ਪਾਤਸ਼ਾਹ ਜੀ ਨੇ ਬਖਸ਼ੀ ਹੈ। ਤੇ ਆਪਾਂ ਇਸ ਗੱਲ ਤੋਂ ਮਨਫੀ ਨਾ ਹੋ ਜਾਇਆ ਕਰੀਏ ਵੀ ਸਾਨੂੰ ਸਮਝ ਹੀ ਨਹੀਂ ਲੱਗਦੀ। ਹੋਰ ਇਹ ਕਿਹਨਾਂ ਵਾਸਤੇ ਹੈ ਬਾਣੀ? ਬਾਣੀ ਤੇ ਚਲੋ ਸਾਰਿਆਂ ਵਾਸਤੇ ਹੈ, ਜੋ ਪੜ੍ਹਦਾ ਹੈ ਉਹਦਾ ਹੀ ਉਧਾਰ ਕਰਦੀ ਹੈ। ਇਸ ਕਰਕੇ ਬੇਨਤੀ ਹੈ ਕਿ ਗੁਰੂ ਕੀ ਬਾਣੀ ਨੂੰ ਆਪਾਂ ਜਾਦੂ ਟੂਣਾ ਨਾ ਸਮਝੀਏ, ਗੁਰੂ ਕੀ ਬਾਣੀ ਨੂੰ ਆਪਾਂ ਘਰੇ ਲਿਆਈਏ, ਇਤਿਹਾਸ ਪੜ੍ਹੀਏ, ਸਹਿਜ ਪਾਠ ਕਰੀਏ, ਅਖੰਡ ਪਾਠ ਕਰਾਈਏ, ਕਿਤੇ ਬਾਪੂ ਲਾਗੇ ਬਹਿ ਕੇ ਨਾ ਤੇ ਕੋਈ ਬਚਨ ਵੀ ਸੁਣਿਆ ਕਰੀਏ ਕਿ ਬਾਪੂ ਕਹਿੰਦਾ ਕੀ ਹੈ। ਬੜਾ ਹੀ ਕਾਵਾਂ ਰੌਲੀ ਪਈ ਖੜ੍ਹੀ ਨਾ ਵੀ ਸਾਡੇ ਆ ਗ੍ਰੰਥੀ ਸਾਹਿਬਾਨ ਕਿਤੇ ਅਖੰਡ ਪਾਠ ਕਰਨ ਨਾ ਵੀ ਚਲੋ ਕੋਈ ਢਿੱਲਾ ਜਿਹਾ ਗ੍ਰੰਥੀ ਕਈ ਵਾਰੀ ਚਲੋ ਉਮਰ ਦੇ ਲਿਹਾਜ਼ ਨਾਲ ਹੁੰਦਾ ਜਾਂ ਕਈ ਵਾਰੀ ਆਵਾਜ਼ ਨਹੀਂ ਸਾਥ ਦਿੰਦੀ, ਤੇ ਭੋਗਾਂ ਦੇ ਸ਼ਲੋਕ ਤੇ ਜਾਂ ਕਬੀਰ ਸਾਹਿਬ ਜੀ ਦੇ ਸ਼ਲੋਕ ਆਉਂਦੇ ਆ ਤੇ ਉੱਥੇ ਪਤਾ ਕੀ ਕਹਿ ਦਿੰਦੇ ਆ? ਉੱਥੇ ਕਹਿੰਦੇ ਵੀ ਬਾਬਾ ਜੀ ਚੰਗਾ ਜਿਹਾ ਗ੍ਰੰਥੀ ਲਾਇਓ। ਵੀ ਚਲੋ ਠੀਕ ਹੈ, ਤੇਰੇ ਮਨ ਦੀ ਆਸ ਹੈ ਪਿਆਰਿਆ, ਤੂੰ ਤੇ ਬਾਹਰ ਬਾਹਰ ਗੱਲਾਂ ਕਰੀ ਜਾਂਦਾ ਸੀ ਬੈਠਾ, ਤੈਨੂੰ ਚੰਗੇ ਨਾਲ ਕੀ ਮਤਲਬ ਹੈ? ਤੂੰ ਬੈਠ ਕੇ ਜਾਂ ਤੂੰ ਕਹਿ ਬਾਬਾ ਜੀ ਮੈਂ ਲਾਗੇ ਬੈਠ ਕੇ ਸੁਣਦਾ, ਮੈਨੂੰ ਰਸ ਆਉਣਾ ਚਾਹੀਦਾ।
ਫਿਰ ਤੇ ਹੈ ਗੱਲ। ਜੇ ਤੂੰ ਲੋਕਾਂ ਨੂੰ ਸੁਣਾਉਣਾ ਨਾ, ਚਾਰ ਚਾਰ ਸਪੀਕਰ ਲਾ ਦਿੰਦੇ ਆ। ਆਹ ਥੋੜ੍ਹੇ ਦਿਨ ਹੋਏ ਅਖੰਡ ਪਾਠ ਸਾਹਿਬ ਰੱਖਿਆ ਸੀ ਨਾ ਇੱਧਰ ਅਨੂਪਗੜ੍ਹ ਦੇ ਲਾਗੇ, ਅਸੀਂ ਉੱਥੇ ਪ੍ਰੋਗਰਾਮ ਤੇ ਗਏ, ਚਲੋ 10 ਮਿੰਟ ਪਹਿਲਾਂ ਚਲੇ ਗਏ। ਸਾਧ ਸੰਗਤ ਜੀ, ਚਾਰ ਸਪੀਕਰ, ਦੋ ਸਪੀਕਰ ਲੱਗੇ ਆ, ਗੁਰੂ ਕੀ ਬਾਣੀ ਦੇ ਸ਼ਲੋਕ ਚੱਲ ਰਹੇ ਨੇ, ਕਿਸੇ ਨੇ ਵੀ ਨਹੀਂ ਸੁਣੀ। ਪਰਿਵਾਰ ਵਾਲਾ ਮਹਿਮਾਨਾਂ ਨੂੰ ਸੰਭਾਲ ਰਿਹਾ ਹੈ, ਘਰ ਵਾਲੇ ਪੰਜ ਸੱਤ ਜੀ ਆ, ਕਦੀ ਕਿਸੇ ਨੂੰ ਕਹਿ ਰਹੇ, "ਆਓ ਭਾਈ ਸਾਹਿਬ ਪਹਿਲਾਂ ਲੰਗਰ ਛਕ ਲਓ, ਆਓ ਭਾਈ ਸਾਹਿਬ ਪਹਿਲਾਂ ਚਾਹ ਛਕ ਲਓ, ਆ ਜਾਓ ਤੁਸੀਂ ਅੰਦਰ ਬਹਿ ਜਾਓ, ਆ ਜਾਓ ਪਹਿਲਾਂ ਜਲ ਛਕ ਜਾਓ।" ਪਿਆਰਿਆ, ਕਦੀ ਗੁਰੂ ਦੇ ਸ਼ਬਦ ਦੀ, ਗੁਰੂ ਦੇ ਸ਼ਬਦ ਦੀ, ਲੰਗਰ ਦੀ ਨਹੀਂ ਕਦੀ ਤੇਹ ਲੱਗੀ। ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਕਦੀ ਇਹ ਬਚਨ ਸੁਣਿਆ ਹੁੰਦਾ ਨਾ ਗੁਰੂ ਦਾ? ਗੁਰੂ ਪਤਾ ਕੀ ਕਹਿੰਦਾ? ਕਹਿੰਦੇ, ਮੇਰਾ ਹਰੀ ਦੇ, ਮੇਰਾ ਰੱਬ ਜੀ ਦੇ ਦਰਸ਼ਨਾਂ ਤੋਂ ਬਿਨਾਂ ਮੇਰਾ ਮਨ ਤੜਫ ਰਿਹਾ ਹੈ। ਕਹਿੰਦੇ ਕਿਵੇਂ? ਕਹਿੰਦੇ ਜਿਵੇਂ ਇੱਕ ਤਿਹਾਇਆ ਬੰਦਾ ਪਾਣੀ ਤੋਂ ਬਗੈਰ ਤੜਫਦਾ ਹੈ। ਤੇ ਜੇ ਆਓ ਭਾਈ ਕਰਨਾ ਰਹਿ ਗਿਆ, ਚਲੋ ਜੀ ਪ੍ਰਸ਼ਾਦਾ ਪਾਣੀ ਛਕਾਤਾ, ਬਸ ਫਿਰ ਵਾਹ ਵਾਹ ਖੱਟ ਲਈ ਵੀ ਫਲਾਣੇ ਬੰਦੇ ਨੇ ਬਹੁਤ। ਪਿਆਰਿਆ, ਜੀਵਨ ਜਾਚ ਤੇ ਨਹੀਂ ਮਿਲੀ। ਜੀਵਨ ਜਾਚ ਆਉਣੀ ਬਹੁਤ ਜ਼ਰੂਰੀ ਹੈ। ਕਦੀ ਕਦੀ ਬੈਠ ਕੇ, ਪਿਆਰ ਦੇ ਨਾਲ ਬੈਠ ਕੇ ਗੁਰੂ ਕੀ ਬਾਣੀ ਸੁਣਿਆ ਕਰੋ, ਕਿਉਂਕਿ ਅਦੇਹੀ ਨੂੰ ਰੋਗ ਲੱਗਦੇ ਆ। ਪਾਤਸ਼ਾਹ ਕਹਿੰਦੇ, ਇਹ ਤੇਰੇ ਕਰਮਾਂ ਕਰਕੇ ਲੱਗਦੇ ਆ। ਹੁਣ ਜਿਹਨੂੰ ਸ਼ੂਗਰ ਹੁੰਦਾ, ਡਾਇਬਟੀਜ਼ ਹੋ ਜਾਂਦੀ ਹੈ ਨਾ, ਤੇ ਕਹਿੰਦੇ ਵੀ ਮਿੱਠਾ ਜਮਾਂ ਹੀ ਬੰਦ ਕਰਾ ਦਿੰਦੇ ਆ। ਕਾਹਦੇ ਕਰਕੇ ਸ਼ੂਗਰ ਹੋਇਆ? ਜ਼ਿਆਦਾ ਮਿੱਠਾ ਖਾਣ ਕਰਕੇ ਹੋਇਆ। ਆ ਹਾਰਟ ਫੇਲ ਹੋ ਜਾਂਦੇ ਆ, ਗੁਰਦੇ ਫੇਲ ਹੋ ਜਾਂਦੇ ਆ, ਕਿਡਨੀ ਖਰਾਬ ਹੋ ਜਾਂਦੀ ਹੈ। ਕਹਿੰਦੇ ਵੀ ਕਾਹਦੇ ਨਾਲ? ਕਹਿੰਦੇ ਨਸ਼ਾ ਹੀ ਇੰਨਾ ਕੀਤਾ ਵੀ ਅੰਦਰੋਂ ਬੋਡੀ ਦੇ ਜਿਹੜੇ ਪਾਰਟ ਸੀ ਉਹ ਖਤਮ ਹੋ ਗਏ। ਪਿਆਰਿਆ, ਇਹ ਹੋਣੇ ਨਹੀਂ ਸੀ, ਕਿਉਂਕਿ ਕਹਿੰਦੇ ਵੀ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਗੁਰੂ ਨੇ ਤੈਨੂੰ ਸਿਖਾਉਣਾ ਸੀ, ਨਾ ਨਾ, ਨਸ਼ਾ ਨਹੀਂ ਖਾਣਾ, ਨਸ਼ਾ ਨਹੀਂ ਪੀਣਾ, ਕਿਉਂਕਿ ਜਿਤ ਪੀਤੈ ਮਤ ਵਿਸਰੈ, ਬਰਲ ਪਵੈ ਵਿੱਚ ਆਏ। ਕਹਿੰਦੇ ਵੀ ਜਿਹੜੇ ਨਸ਼ੇ ਪੀਣ ਦੇ ਨਾਲ ਤੇਰੀ ਮੱਤ ਹੀ ਵਿਸਰ ਜਾਣੀ ਹੈ, ਤੈਨੂੰ ਭੈਣ ਦਾ ਨਹੀਂ ਪਤਾ ਲੱਗਣਾ, ਤੈਨੂੰ ਧੀ ਦਾ ਨਹੀਂ ਪਤਾ ਲੱਗਣਾ, ਤੈਨੂੰ ਪਤਾ ਹੀ ਨਹੀਂ ਲੱਗਣਾ ਵੀ ਮੈਂ ਬੋਲੀ ਕੀ ਜਾ ਰਿਹਾ। ਪਾਤਸ਼ਾਹ ਕਹਿੰਦੇ, ਐਸਾ ਨਸ਼ਾ ਨਾ ਕਰੀਂ ਕਦੀ। ਇਹ ਤੈਨੂੰ ਗੁਰੂ ਨੇ ਸਮਝਾਉਣਾ ਸੀ। ਜੇ ਹੁਣ ਗੁਰੂ ਤੋਂ ਸਮਝ ਲੈਂਦਾ ਤੇ ਤੇਰੇ ਬੋਡੀ ਦੇ ਪਾਰਟ ਸੀ ਨਾ ਜਿਹੜੇ, ਖਤਮ ਨਹੀਂ ਸੀ ਹੋਣੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਸਾਰੇ ਰੋਗ ਤੇਰੀ ਬੋਡੀ ਨੂੰ ਰੱਬ ਜੀ ਦੇ ਵਿਸਾਰਿਆਂ ਹੀ ਲੱਗੇ ਆ। ਆਓ, 12:30 ਦਾ ਸਮਾਂ ਹੋ ਗਿਆ, ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦਾ ਆਪਾਂ ਜਾਪ ਕਰੀਏ, ਫਿਰ ਅਰਦਾਸ ਬੇਨਤੀ ਹੁਕਮਨਾਮਾ ਸਾਹਿਬ। 3 ਕੁ ਮਿੰਟਾਂ ਦਾ ਸਮਾਂ ਆਪਾਂ ਲਾਉਣਾ ਹੈ, ਇੱਕ ਸ਼ਬਦ ਦੀ ਹਾਜ਼ਰੀ ਆਪਾਂ ਭਰਨੀ ਹੈ। 3 ਕੁ ਮਿੰਟਾਂ ਦੇ ਵਿੱਚ ਆਪਾਂ ਉਸ ਸ਼ਬਦ ਦੀ ਆਪਾਂ ਸਮਾਪਤੀ ਕਰ ਦੇਣੀ ਹੈ, ਫਿਰ ਆਪਾਂ ਸਮਾਪਤੀ ਕਰਦੇ ਹਾਂ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਧਰੋਂ ਕੇ ਪਿਆਰ। ਕਿਉਂ ਰੱਬ ਨੂੰ ਰੋਸ ਦਈ ਜਾ ਰਿਹਾ ਹੈ ਵੀ ਆਹ ਨਹੀਂ ਹੋਇਆ, ਆਹ ਨਹੀਂ ਹੋਇਆ? ਆਪਣੇ ਅੰਦਰ ਬੰਦਗੀ, ਬੰਦਗੀ ਲੈ ਕੇ ਆ, ਆਪਣੇ ਅੰਦਰ ਚੰਗੇ ਗੁਣ ਲੈ ਕੇ ਆ, ਆਪਣੇ ਅੰਦਰ ਸੱਚ ਲੈ ਕੇ ਆ। ਆਓ, ਇਹ ਸ਼ਬਦ ਦੀ ਹਾਜ਼ਰੀ ਲਓ।